ਸਾਡੇ ਵੱਲੋਂ, ਮੁਸਲਮਾਨ ਭਾਈਚਾਰੇ ਵੱਲੋਂ, ਪੂਰੀ ਕਾਇਨਾਤ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਭਾਈਚਾਰੇ ਨੂੰ।
ਆਓ ਜੀ, ਜੀ ਆਇਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਮੇਰੇ ਪਿੰਡ ਦੀ ਮਸੀਤ ਗੁੰਮਟੀ ਕਲਾਂ ਵਿੱਚ ਤੇ ਅੱਜ 31 ਮਾਰਚ ਈਦ ਦਾ ਤਿਉਹਾਰ ਆ ਤੇ ਸਾਰੇ ਮੁਸਲਮਾਨ ਭਾਈਚਾਰੇ ਨੂੰ ਲੱਖ ਲੱਖ ਵਧਾਈਆਂ, ਸਾਰੇ ਨਗਰ ਖੇੜੇ ਨੂੰ ਈਦ ਦੀਆਂ ਲੱਖ ਲੱਖ ਵਧਾਈਆਂ। ਆਪਾਂ ਵੀ ਇੱਥੇ ਪਹੁੰਚੇ ਹਾਂ ਈਦ ਦੇ ਮੌਕੇ ਤੇ। ਈਦ ਮੁਬਾਰਕ ਬਾਈ।
ਸਾਰੇ ਸਾਡੇ ਨਗਰ ਨੂੰ, ਹਾਂਜੀ, ਸਾਡੇ ਗੁੰਮਟੀ ਕਲਾਂ ਨਗਰ ਨੂੰ ਈਦ ਮੁਬਾਰਕ ਸਾਡੇ ਮੁਸਲਮਾਨ ਭਾਈਚਾਰੇ ਵੱਲੋਂ।
ਠੀਕ ਆ ਜੀ। ਜਿਸ ਤਰ੍ਹਾਂ ਆਪਣੇ ਗੁਰੂਆਂ ਨੇ ਕਿਸੇ ਵੀ ਜਾਤ ਦੇ ਜਾਂ ਕਿਸੇ ਵੀ ਧਰਮ ਦੇ ਇਨਸਾਨ ਨਾਲ ਕੋਈ ਜਾਤੀਵਾਦ, ਕੋਈ ਨਿਰਪੱਖਤਾ ਨਹੀਂ ਰੱਖੀ, ਐਵੇਂ ਹੀ ਆਪਾਂ ਸਾਰਿਆਂ ਨਾਲ ਰਲ ਮਿਲ ਕੇ ਰਹਿਣਾ। ਹਾਂਜੀ, ਹਾਂਜੀ, ਸਾਰਿਆਂ ਨੂੰ ਬਾਈ ਈਦ ਮੁਬਾਰਕ। ਚਾਹ ਪੀਂਦੇ ਆ। ਆ ਮਾੜਾ ਜਿਹਾ ਫੜੋ।
ਬਹਿ ਜਾ।
ਆਪਾਂ ਅੱਜ ਖੜੇ ਆ ਜੀ ਗੁੰਮਟੀ ਕਲਾਂ ਤੇ ਸਾਰੇ ਮੇਰੇ ਭਾਈਚਾਰੇ ਨੂੰ, ਮੁਸਲਮਾਨ ਭਾਈਚਾਰੇ ਨੂੰ ਈਦ ਮੁਬਾਰਕ। ਆਪਣੇ ਇਹ ਸਾਰੇ ਤਿਉਹਾਰਾਂ ਵਿੱਚ ਸ਼ਾਮਲ ਹੁੰਦੇ ਆ, ਆਪਣਾ ਵੀ ਫਰਜ਼ ਬਣਦਾ ਵੀ ਇਹਨਾਂ ਦੇ ਤਿਉਹਾਰਾਂ ਵਿੱਚ ਆਪਾਂ ਭਾਈਚਾਰੇ ਦਾ ਜਾਣੀ ਕਿ ਜੁੜੀਏ ਤੇ ਇਹਨਾਂ ਦੇ ਹਰ ਤਿਉਹਾਰ ਵਿੱਚ ਸ਼ਾਮਲ ਹੋਈਏ। ਈਦ ਮੁਬਾਰਕ ਬਾਈ।
ਸਾਡੇ ਸਾਰੇ ਨਗਰ ਨੂੰ, ਸਾਡੇ ਵੱਲੋਂ, ਮੁਸਲਮਾਨ ਭਾਈਚਾਰੇ ਵੱਲੋਂ, ਪੂਰੀ ਕਾਇਨਾਤ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਭਾਈਚਾਰੇ ਨੂੰ।
ਚਾਹ ਪਾਣੀ ਪੀ ਲਿਆ? ਹਾਂਜੀ, ਪੀਂਦੇ ਆ, ਪੀਂਦੇ ਆ, ਚਾਹ ਪਾਣੀ ਪੀਂਦੇ ਆ, ਸਾਰਾ ਕੁਝ ਪੀਵਾਂਗੇ ਬਾਈ।
ਆਏਂ ਆ ਵੀ ਇੰਨਾ ਦਿਨ
ਹਾਂ, ਸਾਰੇ ਜਲੇਬੀ ਦਾ ਉਹ ਕਰ ਲਈਏ ਬਾਹਰ। ਪੀਤੂ।
ਚਾਹ ਪਿਆਉਂਗੀ।